ਫੀਡ ਤਿਆਰ ਕਰਨੀ ਹੈ, ਉਹਦੇ 'ਚ ਕੀ ਕੀ ਆਈਟਮ ਆਪਾਂ ਪਾਉਣੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਦੇਖੋਗੇ ਤੁਸੀਂ ਬਹੁਤ ਸਾਰੀਆਂ ਫੀਡ ਅੱਜ ਆ ਰਹੀਆਂ ਬੱਕਰੀਆਂ ਦੀਆਂ, ਪਰ ਆਪਾਂ ਨੂੰ ਕੋਈ ਨਹੀਂ ਪਤਾ ਹੁੰਦਾ ਵੀ ਕਿਹੜੀ ਚੀਜ਼ ਦੇ ਵਿੱਚ ਕੀ ਚੀਜ਼ ਕਿੰਨੀ ਮਾਤਰਾ ਦੇ ਵਿੱਚ ਪਾਈ ਹੈ। ਠੀਕ ਹੈ, ਆਪਾਂ ਆਪ ਦਾ ਜਿਹੜਾ ਘਰੇ ਦਾਣਾ ਤਿਆਰ ਕਰ ਸਕਦੇ ਹੈਗੇ ਬੱਕਰੀਆਂ ਨੂੰ, ਜਿਹੜਾ ਕਿ ਉਹ ਗੁਣ ਵੀ ਕਰੇ ਤੇ ਸਸਤਾ ਵੀ ਪਵੇ ਆਪਾਂ ਨੂੰ। ਹੁਣ ਉਹਦੇ ਬਾਰੇ ਮੈਂ ਦੱਸੂਗਾ ਕਿ ਸੌ ਕਿਲੋ ਇੱਕ ਕੁਆਂਟਲ ਜਿਹੜੀ ਫੀਡ ਆ ਉਹਦੇ ਵਿੱਚ ਕੀ ਕੀ ਆਈਟਮ ਹੋਣੀ ਚਾਹੀਦੀ ਹੈ। ਅਸੀਂ ਤਾਂ ਅੱਜ ਤੱਕ ਦੇਖੋ ਸੱਤ ਸਾਲ ਹੋ ਗਏ ਕਦੇ ਵੀ ਮਾਰਕੀਟ 'ਚੋਂ ਕੋਈ ਫੀਡ ਲੈ ਕੇ ਕਿਲੋ ਵੀ ਨਹੀਂ ਪਾਈ। ਜੋ ਚੀਜ਼ ਪਾਉਂਦੇ ਆ ਘਰ ਦਾ ਦਾਣਾ ਚਾਰਾ ਹੀ ਪਾਉਂਦੇ ਹੈਗੇ, ਘਰੇ ਤਿਆਰ ਕਰਵਾ ਕੇ ਫੀਡ। ਤੇ ਇਹ ਨਹੀਂ ਵੀ ਉਹਦਾ ਰਿਜ਼ਲਟ ਨਹੀਂ ਗਾ। ਇਹਦੇ ਲਈ ਵੀ ਕੋਈ ਅਸੀਂ ਆਪ ਦਾ ਫਾਰਮੂਲਾ ਨਹੀਂ ਦੱਸ ਰਹੇ ਤੁਹਾਨੂੰ ਇੱਥੇ। ਇਹਦੇ ਖਾਤਰ ਵੀ ਅਸੀਂ ਆਈ ਬੀ ਆਰ ਆਈ ਬਰੇਲੀ ਤੋਂ ਯੂਪੀ ਚੋਂ ਟ੍ਰੇਨਿੰਗ ਕਰਕੇ ਆਏ ਸੀਗੇ, ਜੋ ਤੁਹਾਨੂੰ ਮੈਂ ਇੱਥੇ ਦੱਸੂਗਾ ਉਹ ਤੁਸੀਂ ਇੱਕ ਇੱਕ ਚੀਜ਼ ਨੋਟ ਕਰ ਲਿਓ ਤੇ ਕੱਲ੍ਹ ਨੂੰ ਤੁਸੀਂ ਆਪਦਾ ਘਰੇ ਵੀ ਦਾਣਾ ਚੱਕੀ ਰਾਹੀਂ ਪੀਹ ਕੇ ਬਣਾਓਗੇ ਤਾਂ ਉਹ ਤੁਸੀਂ ਉੱਦਾਂ ਪਾ ਸਕਦੇ ਹੋ। ਦੇਖੋ ਫੀਡ ਜੋ ਵੀ ਬੱਕਰੀਆਂ ਲਈ ਆਪਾਂ ਬਣਾਉਣੀ ਹੁੰਦੀ ਹੈ ਉਹਦੇ ਵਿੱਚ ਪੰਤਾਲੀ ਤੋਂ ਪੰਜਾਹ ਕਿੱਲੋ ਅਨਾਜ ਪਾਉਣਾ ਹੁੰਦਾ ਹੈ। ਤੇ ਇਹ ਫੀਡ ਨਾਲ ਨਾ ਜੇ ਤੁਸੀਂ ਰੈਗੂਲਰ, ਮੈਂ ਇਹ ਚੀਜ਼ ਲਿਖ ਕੇ ਦੇ ਸਕਦਾ, ਜੇ ਰੈਗੂਲਰ ਗਰਮੀ ਸਰਦੀ ਕਦੇ ਵੀ ਬੰਦ ਨਹੀਂ ਕਰਦੇ, ਜ਼ਿਆਦਾ ਮਾਤਰਾ ਨਹੀਂ ਪਾਉਣੀ, ਕੋਈ ਥੋੜ੍ਹੀ ਪਾਉਂਦੇ ਰਹੋ, ਬੰਦ ਨਹੀਂ ਕਰਦੇ ਤਾਂ ਜਾਨਵਰ ਤੁਹਾਡਾ ਕਦੇ ਨਹੀਂ ਟੁੱਟੂਗਾ, ਵਜਨ ਕਦੇ ਨਹੀਂ ਤੋੜੂਗਾ, ਗਰੋਥ ਉਹਦੀ ਇੱਦਾਂ ਹੀ ਮੇਨਟੇਨ ਰਹੂਗੀ। ਊਂ ਵੀ ਤਾਂ ਆਪਾਂ ਦੇਖੋ ਕਈ ਵਾਰ ਮੱਕੀ ਪਾਈ ਜਾਂਦੇ ਹੁੰਦੇ ਹੈਗੇ ਬਾਈ ਤੇਈ ਰੁਪਏ ਵਾਲੀ ਤੇ ਆਪਾਂ ਨੂੰ ਰਿਜ਼ਲਟ ਫੇਰ ਵੀ ਨਹੀਂ ਮਿਲਦਾ। ਕਈ ਵਾਰ ਆਪਾਂ ਲਿਆ ਕੇ ਸੋਇਆਬੀਨ ਪਾਉਣ ਲੱਗ ਜਾਂਦੇ ਹੈਗੇ, ਫੇਰ ਵੀ ਨਹੀਂ ਆਪਾਂ ਨੂੰ ਰਿਜ਼ਲਟ ਮਿਲਦਾ। ਮਹਿੰਗੀ ਚੀਜ਼ ਖਵਾਉਣ ਦਾ ਕੋਈ ਤੁਕ ਨਹੀਂ, ਜ਼ਿਆਦਾ ਮਾਤਰਾ 'ਚ ਪਾਉਣ ਦਾ ਕੋਈ ਤੁਕ ਨਹੀਂ, ਪਰ ਚੀਜ਼ਾਂ ਉਹ ਪਾਓ ਜਿਹੜੀਆਂ ਕਿ ਉਹਦੀ ਸਿਹਤ ਲਈ ਜ਼ਰੂਰੀ ਹੈ। ਮਿਲ ਚਾਹੇ ਉਹਨੂੰ ਦਾਣੇ ਦੀ ਮਾਤਰਾ ਤਿੰਨ ਸੌ ਗ੍ਰਾਮ ਹੀ ਜਾਵੇ ਦਿਨ ਦੇ ਵਿੱਚ, ਪਰ ਉਹ ਗੁਣ ਕਰੇ। ਤਿੰਨ ਸੌ ਗ੍ਰਾਮ ਦੇ ਵਿੱਚੋਂ ਵੀ ਦੋ ਸੌ ਗ੍ਰਾਮ ਉਹਦੇ ਸਰੀਰ ਨੂੰ ਲੱਗੇ, ਫੇਰ ਹੀ ਆਪਣੀ ਫੀਡ ਦਾ ਫਾਇਦਾ ਹੁੰਦਾ। ਐਫ ਸੀ ਆਰ ਜੇ ਆਪਾਂ ਨੂੰ ਸਹੀ ਮਿਲੂਗਾ ਵੀ ਕਿੰਨਾ ਪਸ਼ੂ ਖਾ ਕੇ, ਐਫ ਸੀ ਆਰ ਦਾ ਮਤਲਬ ਹੁੰਦਾ ਫੂਡ ਕੰਜ਼ਰਵਰ ਕੰਜ਼ਰਵਿੰਗ ਰੇਸ਼ੋ, ਵੀ ਕਿੰਨਾ ਪਸ਼ੂ ਖਾ ਕੇ ਤੇ ਕਿੰਨਾ ਉਹਦੇ ਸਰੀਰ ਨੂੰ ਲੱਗ ਰਿਹਾ। ਇਹ ਚੀਜ਼ ਹੁੰਦੀ ਹੈ। ਪੰਤਾਲੀ ਕਿੱਲੋ ਆਪਾਂ ਅਨਾਜ ਲੈਣਾ ਤੇ ਵੀਹ ਤੋਂ ਪੱਚੀ ਕਿੱਲੋ ਇਹਦੇ ਵਿੱਚ ਆਪਾਂ ਖਲ ਪਾਉਣੀ ਹੁੰਦੀ ਹੈ। ਖਲ ਤੁਸੀਂ ਸਰ੍ਹੋਂ ਦੀ, ਬੜੇਵਿਆਂ ਦੀ, ਸੋਇਆਬੀਨ ਦੀ, ਅਲਸੀ ਦੀ, ਮੂੰਗਫਲੀ ਦੀ ਕੋਈ ਵੀ ਲੈ ਲਓ, ਜੋ ਤੁਹਾਡੇ ਏਰੀਏ ਦੇ ਵਿੱਚ ਸਸਤੀ ਮਿਲਦੀ ਹੈ। ਅਸੀਂ ਦਸ ਦਸ ਕਿੱਲੋ ਕੀ ਕਰਦੇ ਹੁੰਦੇ ਹਾਂ, ਸੋਇਆ ਇਹਦੀ ਸਰ੍ਹੋਂ ਦੀ ਤੇ ਬੜੇਵਿਆਂ ਦੀ ਲੈ ਲੈਂਦੇ ਹੁੰਦੇ ਹਾਂ। ਠੀਕ ਹੈ ਜੀ। ਫਿਰ ਤੀਜੇ ਨੰਬਰ 'ਤੇ ਤੁਸੀਂ ਇਹਦੇ ਵਿੱਚ ਪੰਦਰਾਂ ਤੋਂ ਵੀਹ ਕਿੱਲੋ ਪਾਉਣਾ ਹੁੰਦਾ ਫਾਈਬਰ ਛਿਲਕਾ। ਛਿਲਕਾ ਤੁਸੀਂ ਚਣੇ ਦਾ ਪਾ ਸਕਦੇ ਹੋ, ਦਾਲਾਂ ਦੀ ਟੁੱਟ ਹੋ ਜਾਂਦੀ ਹੈਗੀ, ਜਾਂ ਤੁਸੀਂ ਚੋਕਰ ਪਾ ਸਕਦੇ ਹੋ। ਚੋਕਰ ਜਾਣਦੇ ਹੋ ਨਾ ਸਾਰੇ ਕੀ ਹੁੰਦਾ? ਕਣਕ ਦਾ ਛਿਲਕਾ। ਤੇ ਉਸ ਤੋਂ ਬਾਅਦ ਤੁਸੀਂ ਇੱਕ ਕਿੱਲੋ ਇਹਦੇ 'ਚ ਇੱਕ ਕਿੱਲੋ ਪਾਉਣਾ ਤੁਸੀਂ ਮਿਨਰਲ ਮਿਕਸਚਰ ਪਾਊਡਰ।
ਇੱਕ ਕਿਲੋ ਹੀ ਪਾਉਣਾ ਤੁਸੀਂ ਨਮਕ, ਅੱਧਾ ਕਿਲੋ ਪਾਉਣਾ ਤੁਸੀਂ ਮਿੱਠਾ ਸੋਡਾ ਤੇ ਹਾਂਜੀ ਹਾਂਜੀ ਹਲਦੀ। ਦੇਖੋ ਤੁਸੀਂ ਆਮ ਵੀ ਜੇ ਹੁਣ ਗਰਮੀ ਦਾ ਸੀਜ਼ਨ ਹੈ, ਸਰਦੀ ਦੇ ਵਿੱਚ ਵੀ ਹਲਦੀ ਤੁਸੀਂ ਪਾ ਸਕਦੇ ਹੋਗੇ। ਪਾਣੀ ਦੇ ਵਿੱਚ ਘੋਲ ਕੇ ਪਿਆਇਆ ਕਰੋ ਪਸ਼ੂਆਂ ਨੂੰ, ਬਹੁਤ ਚੰਗੀ ਹੁੰਦੀ ਹੈ। ਜਿਹੜੀ ਫਟਕਰੀ ਹੁੰਦੀ ਹੈਗੀ ਗਰਮੀਆਂ ਦੇ ਵਿੱਚ, ਜੇ ਪਾਣੀ ਜੇ ਹੁਣ ਜਿਹੜਾ ਤੁਸੀਂ ਡਰਮ ਸਟੋਰੇਜ ਲਈ ਫਾਰਮ ਦੇ ਵਿੱਚ ਰੱਖਿਆ, ਉਹਦੇ ਵਿੱਚ ਤੁਸੀਂ ਦੋ ਚਾਰ ਕਿਲੋ ਲਿਆ ਕੇ ਫਟਕਰੀ ਕੁੱਟ ਕੇ ਪਾ ਦਿਓ। ਫਟਕਰੀ ਸਭ ਤੋਂ ਜ਼ਿਆਦਾ ਖੂਨ ਸਾਫ਼ ਕਰਦੀ ਹੈ। ਜਿਹੜੀਆਂ ਥਣਾਂ ਦੀਆਂ ਦਿੱਕਤਾਂ ਆਉਂਦੀਆਂ ਉਹ ਬਹੁਤ ਘਟਣਗੀਆਂ ਫਾਰਮ ਦੇ ਵਿੱਚ। ਫਟਕਰੀ ਪਾਉਣੀ ਚਾਹੀਦੀ ਆ, ਹਲਦੀ ਪਾਉਣੀ ਚਾਹੀਦੀ ਹੈ। ਇਹ ਤੁਸੀਂ ਫੀਡ ਦੇ ਵਿੱਚ ਵੀ ਪਾ ਸਕਦੇ ਹੋ ਹਲਦੀ ਤਾਂ, ਜੇ ਆਮ ਖੁਰਾਕ ਦੇ ਵਿੱਚ ਨਹੀਂ ਖਵਾਉਣੀ ਤਾਂ। ਇਹਦੇ ਨਾਲ ਨਾਲ ਤੁਸੀਂ ਇੱਕ ਕਿਲੋ ਤੱਕ ਕੈਲਸ਼ੀਅਮ ਪਾਊਡਰ ਤੇ ਚਾਰ ਲੀਟਰ ਇਹਦੇ 'ਚ ਜਿਹੜਾ ਸੀਰਾ ਹੁੰਦਾ, ਸੀਰਾ ਸਮਝਦੇ ਹੋ ਨਾ, ਜਿਹੜਾ ਵੇਸਟੇਜ ਨਿਕਲਦਾ ਗੁੜ ਤੋਂ, ਉਹ ਹੋ ਗਿਆ ਮਿੱਠਾ। ਇਹ ਚੀਜ਼ਾਂ ਆਪਾਂ ਸਾਰੀਆਂ ਜਿਹੜੀਆਂ ਲਗਭਗ ਸੌ ਕਿਲੋ ਦੇ ਕਰੀਬ ਇਹ ਬਣ ਜਾਂਦਾ ਸਮਾਨ। ਜੇ ਕੋਈ ਘਟੂਗਾ ਪੰਜ ਸੱਤ ਕਿਲੋ ਤਾਂ ਤੁਸੀਂ ਦਾਲਾਂ ਦੀ ਟੁੱਟ ਜਾਂ ਇਸ ਤਰ੍ਹਾਂ ਦੀ ਚੀਜ਼ ਜਾਂ ਅਨਾਜ ਵਧਾ ਸਕਦੇ ਹੋਗੇ। ਤਾਂ ਇਹ ਪੂਰਾ ਵੰਡਾ ਬਣ ਜਾਂਦਾ ਆਪਣਾ ਸੌ ਕਿਲੋ, ਜਿਹਨੂੰ ਕੀ ਹੈ ਤੁਸੀਂ ਜਿਵੇਂ ਅਨਾਜ ਹੋ ਗਿਆ, ਖਲ ਹੋ ਗਈ, ਛਿਲਕਾ ਤਾਂ ਤੁਸੀਂ ਸਾਬਤ ਹੀ ਪਾ ਸਕਦੇ ਹੋ। ਆਹ ਜਿਹੜੀਆਂ ਮੋਟੀਆਂ ਚੀਜ਼ਾਂ ਹੋ ਗਈਆਂ, ਇਹਨਾਂ ਦਾ ਆਟਾ ਨਹੀਂ ਬਣਨ ਦੇਣਾ। ਆਪਾਂ ਦੇਖਦੇ ਹਾਂ ਵੀ Bakri ਆਟਾ ਪਸੰਦ ਨਹੀਂ ਕਰਦੀ, ਇਹਦੀ ਜਾੜ ਥੱਲੇ ਦਾਣਾ ਆਉਣਾ ਚਾਹੀਦਾ, ਫਿਰ ਚਬਾਊਗੀ, ਰਸ ਲਊਗੀ, ਫਿਰ ਉਹ ਗੁਣ ਕਰੂਗਾ। ਭਿਉਂ ਕੇ ਅਨਾਜ, ਹੈਂਜੀ,
ਅਨਾਜ ਕਿਹੜਾ ਪਾਉਣਾ ਚਾਹੀਦਾ ਇਹਦੇ 'ਚ? ਅਨਾਜ ਅਨਾਜ ਕਿਹੜਾ ਪਾਉਣਾ ਚਾਹੀਦਾ?
ਅਨਾਜ ਦੇ ਵਿੱਚ ਸਰ ਤੁਸੀਂ ਦੇਖੋ, ਇਹਦੇ ਵਿੱਚ ਕਣਕ ਲੈ ਸਕਦੇ ਹੋ, ਮੱਕੀ ਲੈ ਸਕਦੇ ਹੋ। ਸਭ ਤੋਂ ਵਧੀਆ ਜਿਹੜੀ ਹੈਗੀ ਆ ਮੱਕੀ ਹੈ। ਘੱਟ ਤੋਂ ਘੱਟ ਤੁਸੀਂ ਪੱਚੀ ਤੋਂ ਤੀਹ ਕਿੱਲੋ ਨਾ ਇਹਦੇ ਵਿੱਚ ਮੱਕੀ ਲਓ, ਬਾਕੀ ਬਚਦਾ ਵੀਹ ਕਿੱਲੋ ਤੁਸੀਂ ਚਾਹੇ ਦਸ ਕਿੱਲੋ ਇਹਦੇ ਵਿੱਚ ਜੌਂ ਐਡ ਕਰ ਲਓ। ਹੁਣ ਗਰਮੀ ਆ ਰਹੀ ਹੈ, ਜੌਂ ਕਰ ਲਓ। ਸਰਦੀ ਸੀਗੀ, ਬਾਜਰਾ ਪਾ ਸਕਦੇ ਹੈਗੇ ਹੁਣ, ਜਾਂ ਫਿਰ ਇਹਦੇ ਵਿੱਚ ਤੁਸੀਂ ਕਣਕ ਵੀ ਐਡ ਕਰ ਸਕਦੇ ਹੋਗੇ ਦਸ ਦਸ ਕਿੱਲੋ। ਐਦਾਂ ਤੁਸੀਂ ਦੋ ਜਾਂ ਤਿੰਨ ਅਨਾਜ ਲੈ ਸਕਦੇ ਹੋ ਜੋ ਤੁਹਾਨੂੰ ਸਸਤੇ ਪੈਂਦੇ ਆ। ਕੋਈ ਜ਼ਰੂਰੀ ਨਹੀਂ ਵੀ ਜੇ ਹੁਣ ਤੁਹਾਨੂੰ ਪੱਚੀ ਰੁਪਏ ਪੈ ਰਹੀ ਹੈ ਇੱਥੇ ਮੱਕੀ, ਤੁਸੀਂ ਪੱਚੀ ਕਿੱਲੋ ਮੱਕੀ ਪਾਉਣੀ ਹੈ, ਤੁਸੀਂ ਇੱਥੇ ਮੱਕੀ ਘਟਾ ਦਿਓ, ਕਿਉਂਕਿ ਤੁਸੀਂ ਫੀਡ ਦੀ ਕੋਸਟ ਵੀ ਘੱਟ ਕਰਨੀ ਹੈ ਨਾ। ਜੇ ਤੁਹਾਨੂੰ ਕਣਕ ਉੱਥੇ ਬਾਈ ਸੌ ਰੁਪਏ ਜਾਂ ਤੇਈ ਸੌ ਰੁਪਏ ਕੁਆਂਟਲ ਪੈ ਰਹੀ ਹੈ, ਮੱਕੀ ਪੱਚੀ ਸੌ ਪੈ ਰਹੀ ਹੈ, ਸੁੱਕੀ ਮੱਕੀ ਵਧੀਆ, ਤਾਂ ਉੱਥੇ ਉਹਦੀ ਮਾਤਰਾ ਘਟਾ ਦਿਓ। ਜੌਂ ਦੀ ਮਾਤਰਾ, ਜੌਂ ਅਠਾਰਾਂ ਸੌ ਰੁਪਏ ਮਿਲ ਰਹੇ ਹੈ, ਤਾਂ ਜੌਂ ਤੁਸੀਂ ਉੱਥੇ ਵੀਹ ਕਿੱਲੋ ਕਰ ਦਿਓ। ਪਰ ਮੇਰਾ ਕਹਿਣ ਦਾ ਮਕਸਦ ਇਹੀ ਹੈ ਵੀ ਉੱਥੇ ਪੰਤਾਲੀ ਤੋਂ ਪੰਜਾਹ ਕਿੱਲੋ ਟੋਟਲ ਅਨਾਜ ਪਾਉਣਾ ਹੈ। ਅਨਾਜ ਕੋਈ ਵੀ ਹੋ ਸਕਦਾ ਹੈ।
ਇਹ ਮੋਟਾ ਮੋਟਾ ਗ੍ਰਾਈਂਡ ਕਰਕੇ ਤੁਸੀਂ ਸਾਰੀਆਂ ਚੀਜ਼ਾਂ ਚੱਕੀ ਥਾਈਂ ਕੱਢ ਸਕਦੇ ਹੋ, ਗ੍ਰਾਈਂਡਰ ਨਾਲ ਬਰੀਕ ਕਰ ਸਕਦੇ ਹੋ, ਮਿਕਸਚਰ ਵਿੱਚ ਦੀ ਕਢਾ ਕੇ ਫੀਡ ਮਿਲ ਹੁਣ ਤਾਂ ਹਰ ਸ਼ਹਿਰ ਦੇ ਵਿੱਚ ਹੈ, ਤੇ ਆਪਦਾ ਦੋ ਤਿੰਨ ਚਾਰ ਕੁਆਂਟਲ ਜਾਨਵਰਾਂ ਦੇ ਹਿਸਾਬ ਨਾਲ ਫੀਡ ਤਿਆਰ ਕਰਵਾ ਕੇ ਆਪਦਾ ਸਟੋਰ ਕਰੋ। ਇੱਕ ਚੀਜ਼ ਮੈਂ ਹੋਰ ਦੱਸਦਾ, ਇਹਦੇ ਵਿੱਚ ਸਰਦੀ ਆ ਬਰਸਾਤ ਦੇ ਮੌਸਮ ਦੇ ਵਿੱਚ ਨਾ ਇੱਕ ਟੌਕਸਿਕ ਬਾਈਂਡਰ ਪਾਉਂਦੇ ਹੁੰਦੇ ਆਪਾਂ। ਟੌਕਸਿਕ ਬਾਈਂਡਰ ਇੱਕ ਪਾਊਡਰ ਹੁੰਦਾ ਜਿਹੜਾ ਕਿ ਇੱਕ ਕੁਆਂਟਲ ਫੀਡ ਦੇ ਵਿੱਚ ਸੌ ਗ੍ਰਾਮ ਹੀ ਪੈਂਦਾ। ਇਹਦਾ ਕੰਮ ਕੀ ਹੁੰਦਾ ਹੈ? ਜਿਹੜੀ ਫੀਡ ਆਪਣੇ ਹੁਣ ਦੇਖਿਆ ਹੋਣਾ ਅਨਾਜ ਨੂੰ ਜ਼ਿਆਦਾਤਰ ਮੀਂਹਾਂ ਦੇ ਰੁੱਤ ਦੇ ਵਿੱਚ ਲੱਗ ਜਾਂਦਾ ਹੈਗਾ, ਲੱਗਦਾ ਨਾ ਜੀ, ਜਾਂ ਫੰਗਸ ਆ ਜਾਂਦੀ ਹੈਗੀ। ਤੁਸੀਂ ਕੋਸ਼ਿਸ਼ ਕਰੋ ਵੀ ਤੁਹਾਡਾ ਅਨਾਜ ਜਿਹੜਾ ਵੀ ਤੁਸੀਂ ਬਣਾ ਕੇ ਲਿਆਉਂਦੇ ਹੋ ਫੀਡ, ਉਹ ਤੁਹਾਡਾ ਦਸ ਪੰਦਰਾਂ ਦਿਨਾਂ ਦੇ ਵਿੱਚ ਮੁੱਕ ਜੇ, ਫਿਨਿਸ਼ ਹੋ ਜੇ, ਠੀਕ ਹੈ, ਪਸ਼ੂਆਂ ਨੂੰ ਪਾ ਦਿਓ, ਓਨਾ ਕੁ ਬਣਾਓ। ਇਹ ਨਾ ਹੋਵੇ ਵੀ ਉਹ ਰੁੱਤ ਦੇ ਵਿੱਚ ਤੁਸੀਂ ਬਣਾ ਕੇ ਧਰ ਲਿਆ ਦਸ ਕੁਆਂਟਲ ਤੇ ਸੋਥੋਂ ਖਵਾਇਆ ਗਿਆ ਮਹੀਨੇ ਦੇ ਵਿੱਚ ਦੋ ਕੁਆਂਟਲ ਤੇ ਬਾਕੀ ਤੁਹਾਡਾ ਵੇਸਟ ਹੋ ਗਿਆ, ਉੱਥੇ ਉਹਨੂੰ ਲੱਗ ਗਿਆ ਕੋਈ ਕੀੜਾ ਮਕੌੜਾ। ਤਾਂ ਕਰਕੇ ਇਹਦੇ ਵਿੱਚ ਆਪਾਂ ਟੌਕਸਿਕ ਬਾਈਂਡਰ ਜ਼ਰੂਰ ਐਡ ਕਰਦੇ ਹਾਂ। ਸੌ ਤੋਂ ਡੇਢ ਸੌ ਗ੍ਰਾਮ ਹੀ ਪੈਂਦਾ, ਇਹ ਬਾਹਲਾ ਨਹੀਂ ਪੈਂਦਾ। ਇਹ ਪਵਾ ਸਕਦੇ ਹੋ ਤੁਸੀਂ ਆਹ ਬਰਸਾਤਾਂ ਦੇ ਰੁੱਤ ਦੇ ਵਿੱਚ, ਆਮ ਕੋਈ ਸੀਜ਼ਨ ਦੇ ਵਿੱਚ ਪਵਾਉਣ ਦੀ ਲੋੜ ਨਹੀਂ ਹੁੰਦੀ। ਇਹ ਸਾਰੀ ਫਾਰਮੂਲਾ ਜੀ, ਕੰਪੋਜੀਸ਼ਨ ਹੈ ਜਿਹੜੀ ਕਿ ਸਮਾਲ ਰੂਮੀਨੈਂਟ ਜਿਹੜੇ ਛੋਟੇ ਜੁਗਾਲੀ ਕਰਨ ਵਾਲੇ ਪਸ਼ੂ ਆ ਉਹਨਾਂ ਲਈ ਹੈ ਸਪੈਸ਼ਲ। ਇੱਦਾਂ ਹੀ ਪੋਲਟਰੀ ਦੀ ਅੱਡ ਹੁੰਦੀ ਹੈਗੀ ਫੀਡ ਕੰਪੋਜੀਸ਼ਨ ਤੇ ਵੱਡੇ ਪਸ਼ੂਆਂ ਦੀ ਅੱਡ ਹੁੰਦੀ ਹੈ ਕੈਟਲ ਦੀ।
ਮੈਂ ਕਿਹਾ ਮਿਨਰਲ ਮਿਕਸਚਰ ਜਿਵੇਂ ਇਹਦੇ 'ਚ ਐਡ ਕਰੀਏ ਤੇ ਉੱਡਦਾ ਨਹੀਂ ਹੈਗੀ ਜਿਵੇਂ ਫੀਡ ਦੇ ਵਿੱਚ?
ਉਹਦੇ ਲਈ ਤਾਂ ਹੀ ਤਾਂ ਆਪਾਂ ਜਾਂ ਤਾਂ ਗੁੜ ਪਾ ਰਹੇ ਹਾਂ ਜਾਂ ਸੀਰਾ ਪਾ ਰਹੇ ਹਾਂ, ਪ੍ਰੋਪਰ ਮਿਕਸਿੰਗ ਹੋ ਸਕਦੀ ਹੈ। ਜਿਹੜਾ ਮਿਨਰਲ ਮਿਕਸਚਰ ਪਾਊਡਰ ਹੈ, ਤੁਸੀਂ ਇਹਦੀ ਟੌਪ ਡਰੈਸਿੰਗ ਵੀ ਕਰ ਸਕਦੇ ਹੋ। ਡੇਲੀ ਜੇ ਤੁਸੀਂ ਮੰਨ ਲਓ ਦਸ ਕਿਲੋ ਅਨਾਜ ਦਾਣਾ ਪਾ ਰਹੇ ਹੋ ਤਾਂ ਉੱਤੇ ਬਸ ਤੁਰਤ ਵੀ ਪਾ ਸਕਦੇ ਹੋ ਤੁਸੀਂ, ਉਹ ਬੈਸਟ ਹੈਗਾ, ਉਵੇਂ ਹੀ ਪਾ ਸਕਦੇ ਹੋ। ਜਿਵੇਂ ਕਿਸੇ ਨੇ ਡੇਲੀ ਨਹੀਂ ਪਾਇਆ ਜਾਂਦਾ ਤਾਂ ਆਪਾਂ ਚਾਰ ਕੁਆਂਟਲ ਇਕੱਠੀ ਫੀਡ ਬਣਾ ਕੇ ਲਿਆਉਂਦੇ ਹਾਂ ਤਾਂ ਚਾਰ ਕਿਲੋ ਉਹਦੇ ਵਿੱਚ ਇਕੱਠਾ ਮਿਕਸ ਕਰਕੇ ਤੇ ਡਰਮ 'ਚ ਸਟੋਰ ਕਰਕੇ ਰੱਖ ਲਓ, ਇਹ ਤਰੀਕਾ ਵੀ ਹੁੰਦਾ। ਹੁਣ ਸਿੰਪਲ ਜਿਹਾ ਫੰਡਾ ਇਹਦਾ, ਅਨਾਜ ਪਾਉਣਾ ਪੰਜਾਹ ਕਿਲੋ, ਵੀਹ ਤੋਂ ਪੱਚੀ ਕਿਲੋ ਖਲ ਹੋਣੀ ਚਾਹੀਦੀ ਹੈ। ਖਲ ਤੋਂ ਇਹਨੂੰ ਮੇਨ ਪ੍ਰੋਟੀਨ ਮਿਲਦਾ, ਇਹ ਤੋਂ ਇਹਨੂੰ ਐਨਰਜੀ ਮਿਲਦੀ ਹੈ ਅਨਾਜ ਤੋਂ। ਛਿਲਕੇ ਤੋਂ ਡਾਈਜੈਸਟਿਵ ਸਿਸਟਮ ਪਸ਼ੂ ਦਾ ਸਹੀ ਰਹਿੰਦਾ। ਬਾਕੀ ਨਮਕ ਹੈ, ਨਮਕ ਨਾਲ ਵੀ ਬਹੁਤ ਸਾਰੀਆਂ ਇਹਦੀ ਘਾਟ ਨਾਲ ਬਿਮਾਰੀਆਂ ਹੁੰਦੀਆਂ ਪਸ਼ੂ ਦੇ ਵਿੱਚ। ਪ੍ਰੈਗਨੈਂਟ Bakri ਦੇ ਵਿੱਚ ਜੇ ਆਇਓਡੀਨ ਦੀ ਕਮੀ ਹੈ ਨਾ, ਤੁਸੀਂ ਦੇਖੋਗੇ ਜਿਹੜੇ ਨਵੇਂ ਮੇਮਣੇ ਪੈਦਾ ਹੁੰਦੇ ਆ ਉਹਨਾਂ ਦੇ ਗਲਾਂ ਦੇ ਵਿੱਚ ਗੰਢਾਂ ਪੈਦਾ ਹੋ ਜਾਂਦੀਆਂ ਤੇ ਮਰ ਜਾਂਦੇ ਆ, ਦੁੱਧ ਨਹੀਂ ਪੀਤਾ ਜਾਂਦਾ। ਮੇਮਣੇ ਦੀਵਾਰਾਂ ਚੱਟਦੇ ਹੈਗੇ, ਸਮੈਂਟ ਚੱਟਣ ਲੱਗ ਜਾਂਦੇ ਹੈਗੇ, ਕੈਲਸ਼ੀਅਮ ਦੀ ਘਾਟ ਹੁੰਦੀ ਹੈ, ਫੋਸਫੋਰਸ ਦੀ ਡੈਫੀਸ਼ੀਐਂਸੀ ਹੁੰਦੀ ਹੈ। ਇਹ ਬਹੁਤ ਤਰ੍ਹਾਂ ਦੀਆਂ ਇਹਦੀਆਂ ਬਰੀਕੀਆਂ ਗੱਲਾਂ। ਜੇ ਆਪਾਂ ਪ੍ਰੈਗਨੈਂਟ Bakri ਦੀ ਕੇਅਰ ਨਹੀਂ ਕਰਦੇ ਨਾ, ਤਾਂ ਬੱਚਿਆਂ ਦੇ ਵਿੱਚ ਆਪਾਂ ਨੂੰ ਦੋ ਇੱਕ ਮਹੀਨੇ ਦੇ ਵਿੱਚ ਹੀ ਸਾਰੇ ਸਿੰਪਟਮ ਦਿਖਣ ਲੱਗ ਜਾਂਦੇ ਆ। ਬੱਚਿਆਂ ਦੇ ਪੈਰ ਕਿਉਂ ਵਿੰਗੇ ਹੁੰਦੇ ਹੈਗੇ? ਉਹ ਵੀ ਆਹੀ ਕਾਰਨ ਹੈਗਾ, ਮਿਲਕ ਦੇ ਵਿੱਚ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਹੋਣਾ।
ਜ਼ਿੰਕ, ਕਾਪਰ, ਕੋਬਾਲਟ ਦੀ ਡੈਫੀਸ਼ੈਂਸੀ ਹੋਣਾ। ਹੁਣ ਤੁਹਾਨੂੰ ਅਗਲਾ ਲੈਕਚਰ ਦੱਸਣਗੇ ਮਾਰਕੀਟਿੰਗ ਬਾਰੇ ਸੰਦੀਪ, ਵੀ ਦੇਖੋ ਚੀਜ਼ ਆਪਾਂ ਪਾਲ ਲਈ, ਮੈਨੇਜਮੈਂਟ ਆਪਾਂ ਕਰ ਲਈ, ਬੱਕਰੀਆਂ ਆਪਾਂ ਲਿਆਂਦੀਆਂ, ਦਸ ਤੋਂ ਕੀਤਾ ਕਿਸੇ ਨੇ ਵੀਹ ਬੱਕਰੀਆਂ ਤੋਂ ਕੰਮ ਸ਼ੁਰੂ ਕੀਤਾ। ਅੱਗੇ ਮੇਨ ਆਪਣੇ ਕੋਲੇ ਮੁੱਦਾ ਇਹੀ ਹੁੰਦਾ ਜੀ, ਪ੍ਰੋਡਕਟ ਤਿਆਰ ਹੋ ਗਿਆ ਅਤੇ ਆਪਾਂ ਉਹਨੂੰ ਵੇਚੀਏ ਕਿਹੜੇ ਜ਼ਰੀਏ। ਅੱਜ ਕੱਲ੍ਹ ਤਾਂ ਦੇਖੋ ਮੰਡੀ ਮੰਡੀਆਂ ਵੀ ਦੇਖੋ ਹਰ ਸ਼ਹਿਰ ਦੇ ਵਿੱਚ ਲੱਗਣ ਲੱਗ ਗਈਆਂ। ਬਹੁਤ ਇਹਨਾਂ ਦੀ ਵੀ ਸਹੂਲਤ ਹੈਗੀ ਹੈ ਕਿ ਫਾਰਮਰ ਨੂੰ ਲਿਜਾ ਕੇ ਬੰਦਾ ਚੀਜ਼ ਆਪਦਾ ਵਧੀਆ ਮੁੱਲ 'ਤੇ ਵੇਚ ਦਿੰਦਾ ਹੈਗਾ। ਅਤੇ ਨਹੀਂ ਹੋਰ ਕਿਹੜੇ ਕਿਹੜੇ ਕਾਰਨ ਹੈਗੇ ਆ ਉਹ ਤੁਹਾਨੂੰ ਦੱਸਦੇ ਹਾਂ, ਅਤੇ ਅਸੀਂ ਕਿਵੇਂ ਮਾਰਕੀਟਿੰਗ ਕਰਦੇ ਹੈਗੇ ਪਸ਼ੂਆਂ ਦੀ, ਤਾਂ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਹੁਣ। ਅਤੇ ਫਿਰ ਉਦੋਂ ਬਾਅਦ ਮੈਂ ਤੁਹਾਨੂੰ ਦੱਸੂਗਾ ਥੋੜ੍ਹਾ ਜਿਹਾ ਬਰੀਡ ਸੁਧਾਰ ਬਾਰੇ, ਕਿ ਅੱਜ ਦਾ ਦੇਖੋ ਜਿਹੜੀ ਨਸਲ 'ਤੇ ਆਪਾਂ ਕੰਮ ਕਰੀ ਜਾਂਦੇ ਹਾਂ, ਜਿਹੋ ਜਿਹੀ ਹੈਗੀ ਆ ਠੀਕ ਹੈ, ਪਰ ਅੱਗੇ ਆਪਾਂ ਇਹਦੇ ਵਿੱਚ ਕਿਵੇਂ ਸੁਧਾਰ ਕਰ ਸਕਦੇ ਹਾਂ, ਕਿਉਂਕਿ ਅਸੀਂ ਵੀ ਇਸ ਚੀਜ਼ 'ਤੇ ਕੰਮ ਕਰੀ ਜਾਂਦੇ ਹੈਗੇ, ਹਜੇ ਲੱਗੇ ਹੋਏ ਹਾਂ, ਸੱਤ ਸਾਲ ਹੋ ਗਏ ਇਸ ਦੇ ਕੈਰੀਅਰ ਦੇ ਵਿੱਚ। ਹੌਲੀ ਹੌਲੀ ਜੇ ਤੁਸੀਂ ਸਾਡੇ ਮੌਕਾ ਮਿਲ ਤਾਂ ਸਾਡਾ ਫਾਰਮ ਵਿਜ਼ਿਟ ਕਰਿਓ ਹਰਿਆਣੇ ਦੇ ਵਿੱਚ। ਅਸੀਂ ਉਸ ਨਸਲ ਦੇ ਵਿੱਚੋਂ ਹੀ ਵਧੀਆ ਚੰਗੀ ਚੰਗੀ ਨਸਲ ਦੇ ਅੱਗੇ ਪੱਠਾਂ ਪੱਠਾਂ ਜਾਂ ਬੱਕਰੇ ਤਿਆਰ ਕਰੀ ਜਾਂਦੇ ਹਾਂ, ਵੀ ਕਿਵੇਂ ਆਪਾਂ ਕਰਦੇ ਹਾਂ ਉਹਦੇ ਬਾਰੇ ਤੁਹਾਨੂੰ ਸਾਰਾ ਦੱਸਾਂਗੇ ਹੁਣ। ਅਤੇ ਉਵੇਂ ਤੁਸੀਂ ਉਸੇ ਰਾਹ 'ਤੇ ਚੱਲ ਕੇ ਤੁਸੀਂ ਵੀ ਅੱਗੇ ਵਧੀਆ ਆਪਦੀ ਨਸਲ ਆਪਦੇ ਘਰੇ ਤਿਆਰ ਕਰ ਸਕਦੇ ਹੋਗੇ, ਤਾਂ ਕਿ ਮਾਰਕੀਟ ਦੇ ਵਿੱਚ ਅੱਜ ਉਹੀ ਚੀਜ਼ ਦਾ ਮੁੱਲ ਆ, ਉਹੀ ਬੰਦਾ ਕਾਮਯਾਬ ਹੈ ਜਿਹਦੇ ਕੋਲੇ ਨਸਲ ਸੰਭਾਲੀ ਹੋਈ ਹੈ। ਨਹੀਂ ਆਮ ਦੇਖੋਗੇ ਜੇ ਬੰਦਾ ਇਕੱਲਾ ਵਪਾਰ ਲਾਈਨ ਦੇ ਵਿੱਚ ਹੀ ਹੈ, ਆਪ ਖੁਦ ਕੰਮ ਨਹੀਂ ਕਰ ਰਿਹਾ ਬਰੀਡ ਦੇ ਵਿੱਚ, ਤਾਂ ਫਿਰ ਉਹ ਥੋੜ੍ਹਾ ਟਾਈਮ ਹੀ ਚੱਲਦਾ ਹੈਗਾ। ਤਾਂ ਕਰਕੇ ਆਪਾਂ ਨੂੰ ਖੁਦ ਵੀ ਬਰੀਡ 'ਤੇ ਕੰਮ ਕਰਨਾ ਪਊਗਾ ਜੇ ਇਸ ਕੰਮ ਦੇ ਵਿੱਚ ਆਪਾਂ ਲੰਮਾ ਟਿਕਣਾ ਹੈਗਾ। ਵਧੀਆ ਕੰਮ ਹੈਗਾ, ਸਿੱਖ ਕੇ ਕਰੋ ਅਤੇ ਕੋਈ ਘਾਟਾ ਨਹੀਂ ਗਾ ਇਹਦੇ ਵਿੱਚ। ਠੀਕ ਹੈ ਜੀ।